ਕੀ ਹਾਈਕਮਾਨ ਬੀਜੇਪੀ ਦੀ ਪੰਜਾਬ ਦੀ ਨਬਜ਼ ਨਹੀਂ ਸਮਝ ਪਾ ਰਹੀ?
ਇਹ ਵੀ ਕਹਿ ਸਕਦੇ ਹਾਂ ਕਿ ਸਮਝਣਾ ਚਾਹੁੰਦੀ ਹੀ ਨਹੀਂ ਗੀ। ਜੇ ਇੰਨੇ ਸਾਲ ਲੱਗ ਗਏ, ਪੋਲੀਟੀਸ਼ੀਅਨ ਨੇ, ਪੋਲੀਟੀਸ਼ੀਅਨਾਂ ਨੂੰ ਆਪਾਂ ਮੰਨਦੇ ਹਾਂ ਘਾਟ ਘਾਟ ਦਾ ਪਾਣੀ ਪੀਤਾ ਹੁੰਦਾ, ਤਜਰਬਾ ਹੁੰਦਾ। ਮੋਦੀ ਸਾਹਿਬ ਤਾਂ ਇੱਥੇ ਰਹੇ ਵੀ ਨਹੀਂ ਔਰ ਉਹ ਬੜੇ ਵਾਰੀ ਕਹਿ ਚੁੱਕੇ ਨੇ, ਮੈਂ ਤਾਂ ਬਹੁਤ ਉਹਨਾਂ ਦਿਨਾਂ 'ਚ ਖਾੜਕੂ ਦੌਰ ਵੇਲੇ ਵੀ ਰਿਹਾ, ਮੈਂ ਪਿੰਡਾਂ 'ਚ ਜਾ ਜਾ ਵੇਖਿਆ। ਤੇ ਜੇ ਫਿਰ ਹਜੇ ਵੀ ਨਹੀਂ ਸਮਝ ਪਾਈ ਤਾਂ ਫਿਰ ਇਹ ਕੋਈ ਸੋਮਾਲੀਆ ਜਿਹਨੂੰ ਸਮਝ ਨਹੀਂ ਪਾ ਰਹੇ, ਜਿਹੜਾ ਕਦੇ ਗਏ ਹੀ ਨਹੀਂ। ਜੇ ਫਿਰ ਵੀ ਨਹੀਂ ਸਮਝ ਪਾ ਰਹੇ ਤਾਂ ਆਮ ਸੌਰੀ, ਫਿਰ ਮੈਨੂੰ ਤੁਹਾਡੀ ਸਮਝ ਤੇ ਸ਼ੱਕ ਹੈ। ਫਿਰ ਤੁਸੀਂ ਬਾਕੀਆਂ ਨੂੰ ਕਿਵੇਂ ਸਮਝ ਪਾਉਂਗੇ? ਨਹੀਂ, ਸਮਝ ਉਹ ਰਹੇ ਨੇ, ਪਰ ਜੋ ਉਹ ਸਮਝ ਰਹੇ ਨੇ ਉਹਨੂੰ ਮੰਨਣ ਲਈ ਰੈਡੀ ਨਹੀਂ। ਉਹ ਚਾਹ ਰਹੇ ਨੇ ਤੁਸੀਂ ਆਪਦੀ ਸਮਝ ਉਹ ਜਿਹੀ ਬਣਾਓ ਜਿਹੋ ਜਿਹੀ ਅਸੀਂ ਚਾਹੁੰਦੇ ਹਾਂ, ਆਪਾਂ ਨਹੀਂ ਬਣਾਉਂਦੇ। ਛੋਟੀ ਜਿਹੀ ਗੱਲ ਹੈ, ਤੁਸੀਂ ਕਿਤੇ ਪੰਜਾਬ 'ਚ ਸੁਣਿਆ Modi-Modi, ਜਾਂ ਚਲੋ ਮੋਦੀ ਜੀ ਦੇ ਨਾਂ ਛੱਡੋ, ਕੋਹਲੀ ਕੋਹਲੀ ਸੁਣਿਆ? ਇਹ ਪੰਜਾਬ ਦਾ ਤਰੀਕਾ ਕਾਰ ਨਹੀਂ, ਪੰਜਾਬ ਐ ਰਿਐਕਟ ਨਹੀਂ ਕਰਦਾ। ਉਹਨਾਂ ਨੂੰ ਇਹ ਚਾਹੀਦਾ, ਅਸੀਂ ਉਵੇਂ ਨਹੀਂ ਸੋਚਦੇ। ਸਾਡੇ ਹਰ ਬੰਦਾ ਆਪਦੇ ਆਪ ਨੂੰ ਹੀਰੋ ਸਮਝਦਾ, ਔਰ ਇਹ ਅੱਜ ਦੀ ਨਹੀਂ, ਇਹ ਪੁਰਾਣੀ ਗੱਲ ਹੈ, ਹਿਸਟਰੀ ਹੈ। ਜੇ ਹਿਸਟਰੀ ਨਾ ਹੁੰਦੀ ਤਾਂ ਨੌਂ ਸੌ ਸਾਲ ਤੱਕ ਅਸੀਂ ਨਾ ਲੜਦੇ, ਔਰ ਉਹ ਨੌਂ ਸੌ ਸਾਲ ਵਾਲੀ ਗੁਲਾਮੀ ਨੂੰ ਅਸੀਂ ਵੱਢਿਆ, ਐਸ ਖਿੱਤੇ ਨੇ ਵੱਢਿਆ। ਜਦੋਂ ਆਉਂਦੇ ਸੀ ਦਰਰਾ ਖੈਬਰ ਤੋਂ ਲੁੱਟਣ ਤਾਂ ਅਸੀਂ ਉਹਨਾਂ ਦੇ ਮੂੰਹ ਮੋੜੇ ਨੇ, ਔਰ ਫਿਰ ਕਾਬਲ ਦਾ ਰਾਜਾ ਸਾਤੋਂ ਪੁੱਛ ਕੇ ਬਣਿਆ। ਇਹ ਜਿਹੜੀ ਤੁਹਾਡਾ ਇੱਕ ਰਿਐਕਟਿਵ ਵੇ ਹੈ, ਸ਼ਾਇਦ ਉਹਨਾਂ ਨੂੰ ਪਸੰਦ ਨਹੀਂਗਾ। ਔਰ ਸੈਕੰਡ ਮੈਂ ਤੁਹਾਨੂੰ ਦੱਸਾਂ, ਹੁਕਮਰਾਨ ਕੋਈ ਵੀ ਹੋਵੇ, ਮੋਦੀ ਸਾਹਿਬ ਹੋਣ, ਇੰਦਰਾ ਜੀ ਹੋਣ, ਜਿਹੜੇ ਥੋੜੇ ਜਿਹੇ ਡਿਕਟੇਟਰਸ਼ਿਪ ਵਾਲੇ ਹੋਣ, ਜਿਹੜੇ ਇੰਸਟੀਟਿਊਸ਼ਨਸ ਨੂੰ ਕੁਚਲਣ ਵਾਲੇ ਹੋਣ, ਉਹਨਾਂ ਨੂੰ ਕੋਈ ਵੀ ਆਜ਼ਾਦ ਆਵਾਜ਼ ਹੈ ਨਾ ਜਿਹੜਾ ਰਿਐਕਟਿਵ ਹੋਵੇ ਕਿ ਆ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਵੇ, ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਸ਼ਾਇਦ ਇਸੇ ਕਰਕੇ ਉਹਨਾਂ ਦੀ ਪੰਜਾਬ ਨਾਲ ਪ੍ਰੋਬਲਮ ਹੈ, ਔਰ ਇਸੇ ਕਰਕੇ ਇੰਦਰਾ ਗਾਂਧੀ ਦੀ ਵੀ ਪ੍ਰੋਬਲਮ ਸੀ।